ਦਿਲ ਵਿੱਚ ਸਭੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿਨੇ ਆਂ। ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਇਹ ਤਾਂ ਤੂੰ ਆਵੇਂਗਾ ਵੇ ਉਸੇ ਹੀ ਚੁਰਾਹੇ ਤੇ, ਜਿਹੜੇ ਹੀ ਚੁਰਾਹੇ ਤੇ ਗਿਆ ਸੀ ਮੈਨੂੰ ਛੱਡ ਕੇ। ਜਾਂਦੀ ਵਾਰੀ ਪਿੱਠ ਵੀ ਘੁਮਾ ਕੇ ਪਿੱਛੇ ਤੱਕਿਆ ਨਾ, ਖੜੇ ਰਹੇ ਲਾ ਕੇ ਆਸਾਂ ਦੇ ਅੱਖੀਆਂ ਨੂੰ ਅੱਡ ਕੇ। ਵੇ ਇੰਜ ਤਾਂ ਕੀ ਖੇਲ ਕੇ ਖਿਲੌਣਿਆਂ ਨੂੰ ਸੁੱਟਦਾ ਨਾ, ਜਿਵੇਂ ਮੈਨੂੰ ਸੁੱਟ ਗਿਆ ਵੇ ਜ਼ਿੰਦਗੀ ਚੋਂ ਇੰਜ ਕੱਢ ਕੇ। ਇਹਦੇ ਨਾਲੋਂ ਚੰਗਾ ਇੱਕ ਵਾਰੀ ਮਾਰ ਦੇਂਦਾ ਮੈਨੂੰ, ਕਿਉਂ ਕਰਦਾ ਹਲਾਲ ਪੋਟਾ ਪੋਟਾ ਇੰਜ ਵੱਢ ਕੇ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ Kaku Heera. ਸੋ ਇਸ ਟਾਈਮ ਆਪਾਂ ਝਨੀਰ ਪਹੁੰਚੇ ਹੋਏ ਆ, ਸਾਡਾ ਵੀਰ ਗੁਲਜ਼ਾਰ ਖਾਨ ਜੀ, ਜੋ ਕਿ ਬਹੁਤ ਹੀ ਘੈਂਟ ਸਾਡੇ ਪੰਜਾਬ ਦੇ ਕਲਾਕਾਰ ਆ। ਸੋ ਉਹਨਾਂ ਦੀ ਬੇਟੀ ਆਪਣੇ ਨਾਲ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆਂਗੇ। ਪਹਿਲਾਂ ਭੈਣੇ ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਜੀ, ਵਧੀਆ।
ਆਪਣਾ ਕੀ ਨਾਮ ਆਪਣਾ?
ਸੋਨੀ ਕੌਰ ਜੀ।
ਸੋਨੀ ਕੌਰ।
ਹਾਂਜੀ।
ਅੱਛਾ, ਤੁਹਾਡੇ ਡੈਡੀ ਹੋਰ ਵੀ ਮਤਲਬ ਬਹੁਤ ਵੱਡੇ ਮਤਲਬ ਪੰਜਾਬ ਦੇ ਵਿੱਚ ਕਲਾਕਾਰ ਆਪਣੇ, ਹਨਾ?
ਹਾਂਜੀ।
ਤੇ ਤੁਹਾਨੂੰ ਵੀ ਫਿਰ ਸ਼ੌਂਕ ਆ ਗਾਉਣ ਦਾ?
ਹਾਂਜੀ। ਹਾਂ, ਚਲ ਮੈਂ ਵੀ ਕੋਸ਼ਿਸ਼ ਕਰਕੇ ਵੇਖਾਂ।
ਅੱਛਾ ਅੱਛਾ।
ਹਾਂਜੀ।
ਠੀਕ ਆ। ਤੇ ਨਹੀਂ, ਆਵਾਜ਼ ਪੂਰੀ ਘੈਂਟ ਆ ਦੋਸਤੋ, ਵੱਧ ਤੋਂ ਵੱਧ ਹਨਾ ਵੀਡੀਓ ਨੂੰ ਸ਼ੇਅਰ ਕਰੋ, ਜਿੰਨੇ ਵੀ ਮੇਰੇ ਭੈਣ ਭਰਾ ਹਨਾ ਮੇਰੇ ਨਾਲ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਹੈਗੇ। ਤੋਂ ਸੋ ਆਪਾਂ ਇਸ ਭੈਣ ਦੀ ਵੱਧ ਤੋਂ ਵੱਧ ਸਪੋਰਟ ਕਰਨੀ ਆ ਤੇ ਇਹਨੂੰ ਗਾਉਣ ਦਾ ਸ਼ੌਂਕ ਆ ਤੇ ਹੁਣ ਆਪਾਂ ਸਾਰੀ ਗੱਲਬਾਤ ਕਰਾਂਗੇ, ਠੀਕ ਆ। ਅੱਛਾ ਭੈਣੇ, ਫਿਰ ਸਿੱਖਦੇ ਕਿਹਨਾਂ ਤੋਂ?
ਮੇਰੇ ਪਾਪਾ ਤੋਂ ਜੀ।
ਅੱਛਾ, ਹਰ ਰੋਜ਼ ਫਿਰ ਤਿਆਰੀ ਕਰਦੇ ਹੋ?
ਹਾਂਜੀ।
ਠੀਕ ਆ। ਤੇ ਜੇ ਹੁਣ ਮੈਂ ਪਹਿਲਾਂ ਇਹ ਪੁੱਛਾਂ, ਮੰਨ ਲਓ ਵੀ ਸੋਨੂੰ ਤੁਹਾਡੇ ਡੈਡੀ ਦਾ ਕਿਹੜਾ ਗਾਣਾ ਵਧੀਆ ਲੱਗਦਾ ਗਾ?
ਸਾਨੂੰ ਜੀ ਮਾਂ ਵਾਲਾ ਗਾਣਾ।
ਗਾਣਾ ਕਿਹੜਾ ਸੁਣਾਓਗੇ ਸਾਨੂੰ?
ਅਸੀਂ ਜੀ ਪ੍ਰਭ ਗਿੱਲ ਦਾ ਜੀ।
ਪ੍ਰਭ ਗਿੱਲ ਦਾ? ਆਉਣ ਦਿਓ ਫਿਰ।
ਦਿਲ ਦੀਆਂ ਦਿਲ ਵਿੱਚ ਸਭੇ ਦੱਬ ਲੈਨੇ ਆਂ, ਕਹਿਣਾ ਵੀ ਚਾਹੀਏ ਪਰ ਤਾਂ ਵੀ ਚੁੱਪ ਰਹਿਨੇ ਆਂ। ਨੈਣਾਂ ਨੂੰ ਲੋੜ ਤੇਰੀ ਦੀਦ ਦੀ, ਦੂਰ ਵੀ ਰਹਿਣਾ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਦਿਲ ਨੂੰ ਤੇਰੇ ਨਾਲ ਕਿੰਨਾ ਪਿਆਰ ਏ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਧੰਨਵਾਦ।
ਕਿਆ ਬਾਤ ਹੈ ਯਾਰ, ਸੱਚੀ ਮਿੱਤਰੋ ਬਹੁਤ ਘੈਂਟ ਆਵਾਜ਼ ਆ ਗਈ ਹਨਾ, ਤੇ ਤੁਸੀਂ ਸਪੋਰਟ ਕਰਨੀ ਆ ਭੈਣ ਨੂੰ ਵੱਧ ਤੋਂ ਵੱਧ ਜਿੰਨਾ ਵੀ ਹੋ ਸਕਦਾ, ਠੀਕ ਆ। ਅੱਛਾ ਭੈਣੇ, ਤੁਸੀਂ ਕਿੰਨਵੀਂ ਚ ਪੜ੍ਹਦੇ ਹੋ ਫਿਰ?
ਅਸੀਂ BA ਚ ਜੀ।
ਅੱਛਾ, BA ਚ।
ਹਾਂਜੀ।
ਠੀਕ ਆ, ਕਿਹੜੀ ਜਗ੍ਹਾ?
ਮਾਨਸਾ ਜੀ।
ਅੱਛਾ, ਮਾਨਸਾ ਜਾਂਦੇ ਹੋ ਹਰ ਰੋਜ਼, ਹੈਂ?
ਹਾਂਜੀ।
ਅੱਛਾ, ਤੇ ਫਿਰ ਉੱਥੇ ਵੀ ਫਿਰ ਕਈ ਵਾਰੀ ਤੁਹਾਡੇ ਟੀਚਰ ਕਹਿੰਦੇ ਹੋਣਗੇ ਵੀ ਸਾਨੂੰ ਕੁਛ ਨਾ ਕੁਛ ਸੁਣਾਓ।
ਹਾਂਜੀ, ਥੋੜ੍ਹਾ ਮੋਟਾ ਸੁਣਾ ਦਈਦਾ, ਕੋਸ਼ਿਸ਼ ਕਰੀਦੀ ਆ ਬੈਸਟ ਕਰਨ ਦੀ ਆਪਦੇ ਵੱਲੋਂ।
ਅੱਛਾ।
ਹਾਂਜੀ।
ਤੇ ਫਿਰ ਕਦੇ ਨਾ ਕਦੇ ਇਹ ਵੀ ਖੁਸ਼ੀ ਹੁੰਦੀ ਹੋਊਗੀ ਵੀ ਮੰਨ ਲਓ ਮੈਂ ਗੁਲਜ਼ਾਰ ਖਾਨ ਦੀ ਬੇਟੀ ਹਾਂ, ਉੱਥੇ ਮੰਨ ਲਓ ਕਈ ਵਾਰੀ ਗੱਲਬਾਤ ਹੁੰਦੀ ਰਹਿੰਦੀ ਹੋਊ ਸਕੂਲ ਦੇ ਵਿੱਚ, ਤੁਹਾਡੇ ਟੀਚਰ ਸਾਹਿਬ ਕਹਿੰਦੇ ਹੋਣਗੇ ਵੀ ਮਤਲਬ ਇਹ ਗੁਲਜ਼ਾਰ ਖਾਨ ਦੀ ਬੇਟੀ ਹੈ।
ਹਾਂਜੀ, ਮੈਂ ਸਾਰਿਆਂ ਨੂੰ ਇਹੀ ਦੱਸਦੀ ਹਾਂ ਕਿ ਮੈਂ ਮੇਰੇ ਪਾਪਾ ਗੁਲਜ਼ਾਰ ਖਾਨ ਦੀ ਕੁੜੀ ਹਾਂ। ਜਦੋਂ ਦੱਸਦੀ ਹਾਂ ਉਹਨਾਂ ਮੇਰੇ ਪਾਪਾ ਦਾ ਨਾਮ ਤੇ ਉਹ ਕਹਿੰਦੇ ਤੁਸੀਂ ਗੁਲਜ਼ਾਰ ਖਾਨ ਦੀ ਕੁੜੀ ਹੋ।
ਅੱਛਾ।
ਤੇ ਮਤਲਬ ਵਧੀਆ ਉਹ ਕਰਦੇ ਨੇ।
ਵੀ ਮਤਲਬ ਵਧੀਆ ਪਿਆਰ ਕਰਦੇ ਹੈਗੇ।
ਹਾਂਜੀ।
ਅੱਛਾ, ਤੇ ਹੋਰ ਫਿਰ ਜ਼ਿੰਦਗੀ ਦੇ ਵਿੱਚ ਕੀ ਸੁਪਨੇ ਤੁਹਾਡੇ?
ਸੁਪਨੇ ਬਸ ਜੀ ਇਹੀ ਹੈ ਕਿ ਮੰਮੀ ਪਾਪਾ ਨੂੰ ਵਧੀਆ ਬੈਸਟ ਲਾਈਫ ਦੇ ਸਕਾਂ।
ਅੱਛਾ।
ਹਾਂਜੀ।
ਠੀਕ ਆ। ਤੇ ਲਓ ਵੀ ਮਿੱਤਰੋ, ਜਿੰਨੀ ਕੁ ਵੀ ਸਪੋਰਟ ਹੋ ਸਕਦੀ ਆ, ਬਾਕੀ ਤੁਹਾਨੂੰ ਆਪਾਂ ਘਰ ਦੇ ਹਾਲਾਤ ਵੀ ਦਿਖਾਵਾਂਗੇ ਹਨਾ, ਮਤਲਬ ਇਸ ਟਾਈਮ ਘਰ ਦੇ ਹਾਲਾਤ ਕਿਵੇਂ ਤੁਹਾਡੇ?
ਘਰ ਦੇ ਹਾਲਾਤ ਬਸ ਠੀਕ ਠਾਕ ਹੀ ਜੀ।
ਅੱਛਾ।
ਜ਼ਿਆਦਾ ਸਹੀ ਨਹੀਂ।
ਅੱਛਾ।
ਹਾਂਜੀ।
ਤੇ ਮਿੱਤਰੋ, ਆਪਾਂ ਸਾਰੇ ਘਰ ਦੀ ਹਨਾ ਮਤਲਬ ਤੁਹਾਨੂੰ ਵੀਡੀਓ ਵੀ ਬਣਾ ਕੇ ਅਗਲੀ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਹਨਾ, ਮਤਲਬ ਕਿਵੇਂ ਕੁਛ ਹੈਗਾ। ਤੇ ਪਰ ਮੈਂ ਕਹਿਣਾ ਚਾਹੁੰਦਾ ਵੀ ਇਹਨੂੰ ਭੈਣ ਨੂੰ ਆਪਾਂ ਫੁੱਲ ਸਪੋਰਟ ਕਰਨੀ ਆ, ਆਵਾਜ਼ ਘੈਂਟ ਆ, ਠੀਕ ਆ। ਤੇ ਬਾਕੀ ਗਰੀਬੀ ਆ, ਕਿਉਂਕਿ ਕੋਈ ਇਹਦੇ ਵਿੱਚ ਕੋਈ ਹਨਾ ਦੋ ਰਾਏ ਨਹੀਂ ਹੈਗੇ, ਗਰੀਬੀ ਆ ਹਨਾ। ਸੋ ਇਸ ਕਰਕੇ ਥੋੜ੍ਹਾ ਜਿਹਾ ਮਤਲਬ ਪਿੱਛੇ ਆ ਗਏ ਤੇ ਹੁਣ ਜਲਦੀ ਆਪਾਂ ਇਹਨਾਂ ਨੂੰ ਅੱਗੇ ਲੈ ਕੇ ਆਉਣਾ। ਸੱਚੀ ਕਹਿਣਾ ਵੀਰੇ ਯਾਰ, ਜ਼ਰੂਰ ਸਪੋਰਟ ਕਰਿਓ ਵੱਧ ਤੋਂ ਵੱਧ, ਕਿਉਂਕਿ ਤੁਹਾਡੇ ਸਾਰੇ ਭੈਣ ਭਰਾਵਾਂ ਕਰਕੇ ਜੋ ਵੀ ਹੈਗਾ ਹਨਾ। ਤੇ ਅੱਛਾ ਭੈਣੇ, ਹੋਰ ਕਿਹੜਾ ਸੁਣਾਉਂਗੇ?
ਮੈਨੂੰ ਬਹੁਤਾ ਨਾ ਸਮਝਾਓ ਤੁਸੀਂ, ਐਵੇਂ ਚੱਕਰਾਂ ਵਿੱਚ ਨਾ ਪਾਓ ਤੁਸੀਂ। ਮੈਨੂੰ ਬਹੁਤਾ ਨਾ ਸਮਝਾਓ ਤੁਸੀਂ, ਐਵੇਂ ਚੱਕਰਾਂ ਵਿੱਚ ਨਾ ਪਾਓ ਤੁਸੀਂ। ਜੇ ਦਿਲ ਨੂੰ ਦਿਲ ਨਾਲ ਜੋੜ ਦੇਵੇ, ਹਾਏ, ਜੇ ਦਿਲ ਨੂੰ ਦਿਲ ਨਾਲ ਜੋੜ ਦੇਵੇ, ਉਹ ਮਾਣ ਹੀ ਖੁਦਾ ਹੈ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਵੀ ਖੁਦਾ ਹੈ। ਮੈਂ ਯਾਰ ਦਾ ਦੀਵਾਨਾ, ਮੇਰਾ ਯਾਰ ਹੀ ਖੁਦਾ ਹੈ। ਧੰਨਵਾਦ।
ਕਿਆ ਬਾਤ ਹੈ, ਬਹੁਤ ਹੀ ਘੈਂਟ ਆਵਾਜ਼ ਆ ਮਿੱਤਰੋ। ਤੇ ਜੇ ਕੋਈ, ਮੈਂ ਇਹ ਵੀ ਦੱਸਣਾ ਚਾਹੁੰਦਾ, ਕੋਈ ਵੀ ਮਿੱਤਰ ਪਿਆਰਾ ਕੋਈ ਵਧੀਆ ਚੰਗੇ ਗੀਤ ਲਿਖਦਾ, ਠੀਕ ਆ, ਤਾਂ ਸਾਡੇ ਨਾਲ ਤੁਸੀਂ ਮਤਲਬ ਸੰਪਰਕ ਕਰ ਸਕਦੇ ਹੋ ਤੇ ਭੈਣ ਹੋਰੀ ਗਾਣਾ ਗਾਉਣਗੇ। ਤੇ ਕਿਸੇ ਨੂੰ ਵੀ ਮਤਲਬ ਹਨਾ ਕੋਈ ਵਧੀਆ ਭਰਾ ਕੋਈ ਚੰਗਾ ਲਿਖਾਰੀ ਹੈਗਾ ਤਾਂ ਇਹਨਾਂ ਦੇ ਆਪਾਂ ਡੈਡੀ ਜੀ ਦਾ ਨੰਬਰ ਪਾਵਾਂਗੇ, ਆਪਾਂ ਉੱਪਰ ਸਕਰੀਨ ਤੇ ਨੰਬਰ ਚਲਾਵਾਂਗੇ ਤੇ ਤੁਸੀਂ ਸੰਪਰਕ ਇਹਨਾਂ ਨਾਲ ਕਰ ਸਕਦੇ ਹੋ। ਤੇ ਦੁਬਾਰਾ ਫੇਰ ਆਪਾਂ ਇਸ ਟਾਈਮ ਝਨੀਰ ਬੈਠੇ ਆ ਗੁਲਜ਼ਾਰ ਖਾਨ ਜੀ ਦੇ ਘਰੇ। ਸੋ ਉਹਦਾ ਬਹੁਤ ਸੋਹਣਾ ਗਾਉਂਦੀ ਗਾਉਂਦੇ ਆ ਤੇ ਉਹਨਾਂ ਦੀ ਬੇਟੀ ਆ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਤੇ ਹੋਰ ਤੁਸੀਂ ਕੀ ਕਹਿਣਾ ਚਾਹੁੰਦੇ ਜਾਂਦੇ ਜਾਂਦੇ?
ਬਸ ਇਹੀ ਕਹਿਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਸਪੋਰਟ ਕਰੋ ਤੇ ਸਾਡੀ ਹੈਲਪ ਕਰਨ ਦੀ ਕੋਸ਼ਿਸ਼ ਕਰੋ ਜਿੰਨੀ ਹੋ ਸਕੇ।
ਠੀਕ ਹੈ ਜੀ। ਤੇ ਜਲਦੀ ਆਪਾਂ ਇਹਨਾਂ ਦਾ ਫੇਸਬੁੱਕ ਤੇ ਪੇਜ ਬਣਾ ਰਹੇ ਹਾਂਗੇ ਤੇ ਕਿਉਂਕਿ ਇਹ ਆਪਣੇ ਪੇਜ ਤੇ ਵੀ ਵੀਡੀਓ ਬਣਾਇਆ ਕਰਨਗੇ ਤੇ ਜਲਦੀ ਆਪਾਂ ਕੋਸ਼ਿਸ਼ ਕਰਦੇ ਹਾਂ। ਤੇ ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।